ਲਾਈਆਂ।
ਨੀਵਾਂ ਮੇਰਾ ਮੁਰਸ਼ਿਦ ਉੱਚਾ ਸੀ, ਉੱਚਿਆਂ ਦੇ ਸੰਗ ਲਾਈਆਂ।
ਉੱਚਿਆਂ ਦੇ ਸੰਗ ਲਾਈਆਂ, ਉੱਚਿਆਂ ਦੇ ਸੰਗ ਲਾਈਆਂ।
ਸਦਕੇ ਜਾਵਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ।
ਨੀਵਿਆਂ ਸੰਗ ਨਿਭਾਈਆਂ, ਨੀਵਿਆਂ ਸੰਗ ਨਿਭਾਈਆਂ।
ਉਹ ਸਦਕੇ ਜਾਵਾਂ ਉੱਚਿਆਂ ਦੇ,
ਸਦਕੇ ਜਾਵਾਂ ਉੱਚਿਆਂ ਦੇ,
ਸਦਕੇ ਜਾਵਾਂ ਉੱਚਿਆਂ ਦੇ,
ਸਦਕੇ ਜਾਵਾਂ ਉੱਚਿਆਂ ਦੇ,
ਨੀਵਿਆਂ ਸੰਗ ਨਿਭਾਈਆਂ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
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 ਉਹ ਨਾਮ ਜਪਣ ਕੋ ਜੀਭਾ ਦਿੱਤੀ, ਹਰ ਦਰਸ਼ਨ ਕੋ ਅੱਖੀ।
ਹਰ ਦਰਸ਼ਨ ਕੋ ਅੱਖੀ, ਹਰ ਦਰਸ਼ਨ ਕੋ ਅੱਖੀ।
ਨਾਮ ਜਪਣ ਕੋ ਜੀਭਾ ਦਿੱਤੀ, ਹਰ ਦਰਸ਼ਨ ਕੋ ਅੱਖੀ।
ਹਰ ਦਰਸ਼ਨ ਕੋ ਅੱਖੀ, ਹਰ ਦਰਸ਼ਨ ਕੋ ਅੱਖੀ।
ਇੱਕ ਸਵਾਸ ਮੋਲਕ ਤੇਰਾ ਹੱਥ ਨਾ ਆਵੇ ਲੱਖੀ।
ਹੱਥ ਨਾ ਆਵੇ ਲੱਖੀ, ਹੱਥ ਨਾ ਆਵੇ ਲੱਖੀ।
ਤੇਰੇ ਨਾਮ ਦੇ, ਤੇਰੇ ਨਾਮ ਦੇ, ਨਾਮ ਦੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ
ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਉਹ ਖਸ ਖਸ ਜਿੰਨੀ ਕਦਰ ਨਾ ਮੇਰੀ, ਸਾਹਿਬ ਹੱਥ ਵਡਿਆਈਆਂ।
ਸਾਹਿਬ ਹੱਥ ਵਡਿਆਈਆਂ, ਮੇਰੇ ਸਾਹਿਬ ਹੱਥ ਵਡਿਆਈਆਂ।
ਖਸ ਖਸ ਜਿੰਨੀ ਕਦਰ ਨਾ ਮੇਰੀ, ਮੇਰੇ ਸਾਹਿਬ ਹੱਥ ਵਡਿਆਈਆਂ।
ਸਾਹਿਬ ਹੱਥ ਵਡਿਆਈਆਂ, ਮੇਰੇ ਸਾਹਿਬ ਹੱਥ ਵਡਿਆਈਆਂ।
ਮੈਂ ਗਲੀਆਂ ਦਾ ਰੂੜਾ ਕੂੜਾ ਮਹਿਲ ਚੜਾਇਆ ਸਾਈਆਂ।
ਮਹਿਲ ਚੜਾਇਆ ਸਾਈਆਂ, ਮੈਨੂੰ ਮਹਿਲ ਚੜਾਇਆ ਸਾਈਆਂ।
ਉਹ ਮੈਂ ਗਲੀਆਂ ਦਾ ਰੂੜਾ ਕੂੜਾ ਮਹਿਲ ਚੜਾਇਆ ਸਾਈਆਂ।
ਮਹਿਲ ਚੜਾਇਆ ਸਾਈਆਂ, ਮੈਨੂੰ ਮਹਿਲ ਚੜਾਇਆ ਸਾਈਆਂ।
ਮੈਂ ਗਲੀਆਂ ਦਾ ਰੂੜਾ ਕੂੜਾ,
ਮੈਂ ਗਲੀਆਂ ਦਾ ਰੂੜਾ ਕੂੜਾ,
ਗਲੀਆਂ ਦਾ ਰੂੜਾ ਕੂੜਾ,
ਮੈਂ ਗਲੀਆਂ ਦਾ ਰੂੜਾ ਕੂੜਾ,
ਮਹਿਲ ਚੜਾਇਆ ਸਾਈਆਂ। ਤੇਰੇ ਨਾਮ ਦੇ, ਤੇਰੇ ਨਾਮ ਦੇ, ਉਹ ਤੇਰੇ ਨਾਮ ਦੇ ਵਪਾਰੀ ਜਗ ਤੇ
ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਉਹ ਗੁਰ ਗੁੰਗੇ ਗੁਰ ਬਾਬਰੇ, ਗੁਰ ਕੇ ਰਹੀਏ ਦਾਸ।
ਗੁਰ ਕੇ ਰਹੀਏ ਦਾਸ, ਗੁਰ ਕੇ ਰਹੀਏ ਦਾਸ।
ਗੁਰ ਗੁੰਗੇ ਗੁਰ ਗੁਰ ਕੇ ਰਹੀਏ ਦਾਸ।
ਗੁਰ ਕੇ ਰਹੀਏ ਦਾਸ, ਗੁਰ ਕੇ ਰਹੀਏ ਦਾਸ।
ਜੇ ਗੁਰ ਭੇਜੇ ਨਰਕ ਨੂੰ,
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 ਸਵਰਗ ਦੀ ਰੱਖਿਓ ਆਸ। ਤੇਰੇ ਨਾਮ ਦੇ, ਤੇਰੇ ਨਾਮ ਦੇ, ਤੇਰੇ ਨਾਮ ਦੇ ਵਪਾਰੀ
ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਭੇਸ।
ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਭੇਸ।
ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਭੇਸ।
ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਭੇਸ।
ਨਹੀਂ ਪਰਿਆ ਮੈਂ ਫਿਰਾਂ,
ਗੁਰ ਹੀ ਪਰਿਓ ਮੈਂ ਫਿਰਾਂ,
ਨਹੀਂ ਪਰਿਆ ਮੈਂ ਫਿਰਾਂ,
ਗੁਰ ਹੀ ਪਰਿਓ ਮੈਂ ਫਿਰਾਂ।
ਲੋਕ ਕਹਿਣ ਦਰਵੇਸ਼।
ਤੇਰੇ ਨਾਮ ਦੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਵਾਇਆ ਜੱਗ।
ਦੁੱਖ ਸਵਾਇਆ ਜੱਗ, ਦੁੱਖ ਸਵਾਇਆ ਜੱਗ।
ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਵਾਇਆ ਜੱਗ।
ਦੁੱਖ ਸਵਾਇਆ ਜੱਗ, ਦੁੱਖ ਸਵਾਇਆ ਜੱਗ।
ਉੱਚੇ ਚੜ੍ਹ ਕੇ ਦੇਖ ਲੈ,
ਉੱਚੇ ਚੜ੍ਹ ਕੇ ਦੇਖ ਲੈ,
ਉੱਚੇ ਚੜ੍ਹ ਕੇ ਦੇਖ ਲੈ,
ਉੱਚੇ ਚੜ੍ਹ ਕੇ ਦੇਖ ਲੈ।
ਤੇਰੇ ਨਾਮ ਦੇ, ਤੇਰੇ ਨਾਮ ਦੇ ਵਪਾਰੀ ਜਗ ਤੇ
ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ।
ਜੇ ਤੂੰ ਲੱਗਣਾ ਏ ਪਾਰ, ਮੀਰਾ ਗੌਸ ਨੂੰ ਪੁਕਾਰ।
ਜੇ ਤੂੰ ਲੱਗਣਾ ਏ ਪਾਰ, ਮੀਰਾ
ਗੌਸ ਨੂੰ ਪੁਕਾਰ। ਓ ਮੀਰਾ ਮੀਰਾ, ਸਾਰਾ ਜੱਗ ਕਹਿੰਦਾ ਤੈਨੂੰ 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 ਮੀਰਾ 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 ਮੀਰਾ। ਹੋ ਤੈਨੂੰ ਮੀਰਾ ਮੀਰਾ ਸਾਰਾ ਜੱਗ ਕਹਿੰਦਾ, ਤੈਨੂੰ ਮੀਰਾ ਮੀਰਾ
ਸਾਰਾ ਜੱਗ ਕਹਿੰਦਾ, ਤੈਨੂੰ ਮੀਰਾ ਮੀਰਾ ਸਾਰਾ ਜੱਗ ਕਹਿੰਦਾ, ਮੀਰਾ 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 ਜੱਗ ਕਹਿੰਦਾ
ਮੀਰਾ ਮੀਰਾ, ਸਾਰਾ ਜੱਗ ਕਹਿੰਦਾ ਤੈਨੂੰ ਮੀਰਾ ਮੀਰਾ, ਸਾਰਾ ਜੱਗ ਕਹਿੰਦਾ ਤੈਨੂੰ ਮੀਰਾ ਮੀਰਾ। ਜੇ ਤੂੰ ਲੱਗਣਾ ਏ ਪਾਰ, ਮੀਰਾ ਗੌਸ ਨੂੰ ਪੁਕਾਰ। ਮੀਰਾ ਗੌਸ ਪਾਕ ਸਭ ਦੇ ਦੇਵੇ ਕਾਜ ਸਵਾਰ।
ਮੀਰਾ ਗੌਸ ਪਾਕ ਸਭ ਦੇ ਦੇਵੇ ਕਾਜ ਸਵਾਰ।
ਉਹ ਫੜ ਲੈ ਪੀਰ ਦਾ ਤੂੰ ਪੱਲਾ,
ਫੜ ਲੈ ਪੀਰ ਦਾ ਤੂੰ ਪੱਲਾ, ਹੋ ਜਾ ਗੋਡਿਓਂ ਬਰੀ ਬਰੀ। ਫੜ ਲੈ ਪੀਰ ਦਾ ਪੱਲਾ, ਹੋ ਜਾ ਗੋਡਿਓਂ ਬਰੀ ਬਰੀ। ਫੜ ਲੈ ਪੀਰ ਵਾਲਾ ਪੱਲਾ, ਹੋ ਜਾ ਗੋਡਿਓਂ ਬਰੀ।
ਅਲੀ ਨਬੀ ਨਾਲ ਰਿਸ਼ਤੇ, ਤਾਈਓਂ ਕਦਮ ਅਰਸ਼ ਤੇ।
ਅਲੀ ਨਬੀ ਨਾਲ ਰਿਸ਼ਤੇ,
ਤਾਈਓਂ ਕਦਮ ਅਰਸ਼ ਤੇ। ਸੁਬਹ ਸ਼ਾਮ ਪਏ ਆਉਂਦੇ ਸਲਾਮ ਕਰਨ ਫਰਿਸ਼ਤੇ।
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 ਉਹ ਕਰਦਾ ਮੁਰਦਿਆਂ ਨੂੰ ਜ਼ਿੰਦਾ, ਕਰਦਾ ਮੁਰਦਿਆਂ ਨੂੰ ਜ਼ਿੰਦਾ, ਲਾਵੇ ਪਲ ਨਾ ਘੜੀ।
ਕਰਦਾ ਮੁਰਦਿਆਂ ਨੂੰ ਜ਼ਿੰਦਾ, ਲਾਵੇ ਪਲ ਨਾ ਘੜੀ ਘੜੀ। ਕਰਦਾ ਮੁਰਦਿਆਂ ਨੂੰ ਜ਼ਿੰਦਾ,
ਲਾਵੇ ਪਲ ਨਾ ਘੜੀ ਘੜੀ। ਕਰਦਾ ਮੁਰਦਿਆਂ ਨੂੰ ਜ਼ਿੰਦਾ,
ਲਾਵੇ ਪਲ ਨਾ ਘੜੀ ਘੜੀ। ਕਰਦਾ ਮੁਰਦਿਆਂ ਨੂੰ ਜ਼ਿੰਦਾ, ਲਾਵੇ ਪਲ ਨਾ ਘੜੀ।
ਪੀਰ ਦੇ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਲਓ ਜੀ, ਸਤਿਕਾਰ ਦੇਣ ਤੋਂ ਸ਼ੇਵਾ ਦੇ।
ਆਰਤੀ ਆਰਤੀ ਗਾਵਾਂ ਗੁਰਾਂ ਜੀ ਦੀ, ਜਿਸਨੇ ਪਾਰ ਲਗਾਉਣਾ ਹੈ। ਆਰਤੀ ਆਰਤੀ ਗਾਵਾਂ ਗੁਰਾਂ ਜੀ।
ਜਿਸਨੇ ਪਾਰ ਲਗਾਉਣਾ ਹੈ। ਜਦ ਮੈਂ ਗੁਰਾਂ ਜੀ ਦੀ ਸ਼ਰਣੀ ਜੋ ਆਇਆ, ਦਿਲ ਦਾ ਭਰਮ ਮਿਟਾਇਓ ਹੈ। ਜਦ ਮੈਂ ਗੁਰਾਂ ਜੀ ਦੀ ਸ਼ਰਣੀ ਜੋ ਆਇਆ, ਦਿਲ ਦਾ ਭਰਮ ਮਿਟਾਇਓ ਹੈ। ਆਰਤੀ ਆਰਤੀ ਗਾਵਾਂ ਗੁਰਾਂ ਜੀ ਦੀ, ਜਿਸਨੇ ਪਾਰ ਲਗਾਉਣਾ ਹੈ। ਆਰਤੀ ਆਰਤੀ ਗਾਵਾਂ ਗੁਰਾਂ ਜੀ ਦੀ, ਜਿਸਨੇ ਪਾਰ ਲਗਾਉਣਾ ਹੈ। ਜਦ ਮੈਂ ਗੁਰਾਂ ਜੀ ਨੇ ਕਿਰਪਾ ਜੋ ਕੀਤੀ, ਸੱਚ ਦੇ ਬੇੜੇ ਚੜਾਇਓ ਹੈ। ਜਦ ਮੈਂ ਗੁਰਾਂ ਜੀ ਨੇ ਕਿਰਪਾ ਜੋ ਕੀਤੀ, ਸੱਚ ਦੇ ਬੇੜੇ ਚੜਾਇਓ ਹੈ। ਆਰਤੀ ਆਰਤੀ ਗਾਵਾਂ ਗੁਰਾਂ ਜੀ ਦੀ, ਜਿਸਨੇ ਪਾਰ ਲਗਾਉਣਾ ਹੈ। ਆਰਤੀ ਆਰਤੀ ਗਾਵਾਂ ਗੁਰਾਂ ਜੀ ਦੀ, ਜਿਸਨੇ ਪਾਰ ਲਗਾਉਣਾ ਹੈ। ਪਾਪ ਸਮੁੰਦਰ ਹੈ ਵੱਡਾ ਭਾਰੀ, ਨਾਮ ਜਪਿਓ ਤਰ ਜਾਇਓ ਹੈ। ਪਾਪ ਸਮੁੰਦਰ ਹੈ ਵੱਡਾ ਭਾਰੀ, ਨਾਮ ਜਪਿਓ ਤਰ ਜਾਇਓ ਹੈ। ਆਰਤੀ ਆਰਤੀ ਗਾਵਾਂ ਗੁਰਾਂ ਜੀ ਦੀ, ਜਿਸਨੇ ਪਾਰ ਲਗਾਉਣਾ ਹੈ। ਆਰਤੀ ਆਰਤੀ ਗਾਵਾਂ ਗੁਰਾਂ ਜੀ ਦੀ, ਜਿਸਨੇ ਪਾਰ ਲਗਾਉਣਾ ਹੈ। ਕਹਿ ਰਵਿਦਾਸ ਜੀ ਸੰਤ ਪਿਆਰੇ, ਗੁਰ ਜੀ ਕਾ ਸ਼ਬਦ ਕਮਾਇਓ ਹੈ। ਕਹਿ ਰਵਿਦਾਸ ਜੀ ਸੰਤ ਪਿਆਰੇ, ਗੁਰ ਜੀ ਕਾ ਸ਼ਬਦ ਕਮਾਇਓ ਹੈ। ਗੁਰ ਜੀ ਕਾ ਸ਼ਬਦ ਕਮਾਇਓ ਸੰਗਤ ਸਾਰੀ, ਗੁਰ ਜੀ ਕਾ ਸ਼ਬਦ ਕਮਾਇਓ ਹੈ। ਗੁਰ ਜੀ ਕਾ ਸ਼ਬਦ ਕਮਾਇਓ ਸੰਗਤ ਸਾਰੀ, ਗੁਰ ਜੀ ਕਾ ਸ਼ਬਦ ਕਮਾਇਓ।
ਹੈ। ਆਰਤੀ ਆਰਤੀ ਗਾਵਾਂ ਗੁਰਾਂ ਦੀ, ਇਸਮੇਂ ਪਾਰ ਲਗਾਉਣਾ ਹੈ। ਆਰਤੀ ਆਰਤੀ ਗਾਵਾਂ ਗੁਰਾਂ ਕੀ, ਇਸਮੇਂ ਪਾਰ ਲਗਾਉਣਾ ਹੈ। ਬੋਲੀਏ ਸਤਿਗੁਰ ਸਾਈਂ ਗੁਲਾਬ ਸ਼ਾਹ ਜੀ ਮਹਾਰਾਜ ਕੀ ਜੈ। ਬੋਲੀਏ ਸਤਿਗੁਰ ਭੂਰੀ ਵਾਲੇ ਮਹਾਰਾਜ ਕੀ ਜੈ। ਬੋਲੀਏ ਸੰਤ ਖੁਸ਼ੀ ਰਾਮ ਜੀ ਮਹਾਰਾਜ ਕੀ ਜੈ। ਬੋਲਣਾ ਜੀ ਬਾਂਕੇ ਬਿਹਾਰੀ ਲਾਲ ਕੀ ਜੈ। ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਉਮਾਪਤੀ ਮਹਾਦੇਵ ਕੀ ਜੈ। ਜੈ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਹੀ ਬਾਣੀ ਨੂੰ ਵਿਸ਼ਰਾਮ ਦਿੰਦੇ ਹਾਂ ਤੇ ਹੁਣ ਮਹਾਂਪੁਰਸ਼ਾਂ ਨੇ ਜੋ ਲੰਗਰ ਛਕਣੇ ਆ ਪਹਿਲੇ, ਤੋ ਸਾਰੀਆਂ ਸੰਗਤਾਂ ਬੜੇ ਆਰਾਮ ਨਾਲ ਬੈਠਣਾ, ਕਿਸੇ ਨੇ ਸ਼ੋਰ ਨਹੀਂ ਕਰਨਾ ਤੇ ਆਰਾਮ ਨਾਲ ਜਾਣਾ ਹੈ। ਲੰਗਰ ਸਾਰਿਆਂ ਨੇ ਛਕਣੇ ਆ। ਆਹ ਜੋ ਸਾਈਡ ਹੈ, ਇਹ ਜਿਹੜੀ ਖਾਲੀ ਕਰ ਲੈਣੀ, ਇੱਧਰ ਮਹਾਂਪੁਰਸ਼ ਬੈਠਣਗੇ, ਤੋ ਸੰਗਤਾਂ ਨੇ ਵੀ ਆਰਾਮ ਨਾਲ ਜਾ ਕੇ ਜੋ ਲੰਗਰ ਛਕਣੇ ਹੈ। ਤੋ ਸਾਰੀ ਸੰਗਤ ਦਾ ਅੱਜ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਉਹ ਸਾਡੇ ਸੈਕਟਰੀ ਸਾਹਿਬ ਦਾ ਧੰਨਵਾਦ ਹੋਇਆ ਹੀ ਨਹੀਂ, ਸਾਡੇ ਸੈਕਟਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰ ਭੂਰੀ ਵਾਲੇ ਮਹਾਰਾਜ ਦੇ ਜੋ ਪਾਵਨ ਪਵਿੱਤਰ ਦਰਬਾਰ ਤੇ ਸ਼੍ਰੀਮਾਨ 108 ਸੰਤ ਖੁਸ਼ੀ ਰਾਮ ਮਹਾਰਾਜ ਜੀ ਦਾ ਜੋ 36ਵਾਂ ਬਰਸੀ ਸਮਾਗਮ, ਜੋ 108 ਸੰਤ ਚਰਨਦਾਸ ਮਹਾਰਾਜ ਦੀ ਰਹਿਨੁਮਾਈ ਹੇਠ ਜੋ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਬੜੇ ਉਤਸ਼ਾਹ ਔਰ ਪ੍ਰੇਮ ਦੇ ਨਾਲ ਮਨਾਇਆ। ਇਸ ਕਰਕੇ ਇਸ ਸ਼ੁਭ ਅਵਸਰ ਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ। ਜਿਨ੍ਹਾਂ ਨੇ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਸੇਵਾਵਾਂ ਕੀਤੀਆਂ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਮਹਾਰਾਜ ਆਪਣਾ ਆਸ਼ੀਰਵਾਦ ਸਾਰੀਆਂ ਸੰਗਤਾਂ ਤੇ ਇਸੇ ਤਰ੍ਹਾਂ ਬਣਾਈ ਰੱਖਣ ਔਰ ਆਪਣੇ ਚਰਨਾਂ ਨਾਲ ਲਗਾਈ ਰੱਖਣ। ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ। ਜਿਸ ਤਰ੍ਹਾਂ ਸਾਰੀ ਸੰਗਤ ਜਾਣਦੇ ਹੋ ਕਿ ਡੇਰਾ ਸੰਤ ਬਾਬਾ ਬਿਸ਼ੰਬਰ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਗੱਦੀ ਨਸ਼ੀਨ ਸੰਤ ਬਾਬਾ ਚਰਨਦਾਸ ਜੀ ਮਹਾਰਾਜ, ਸੰਤ ਬਾਬਾ ਪ੍ਰੇਮਦਾਸ ਜੀ ਮਹਾਰਾਜ, ਅੱਜ ਸੰਤ ਬਾਬਾ ਖੁਸ਼ੀ ਰਾਮ ਜੀ ਮਹਾਰਾਜ ਦੇ ਬਰਸੀ ਸਮਾਗਮ ਦੇ ਮੌਕੇ ਤੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ, ਪ੍ਰਧਾਨ guru ravidas ਸਾਧੂ ਸੰਪਰਦਾਇ ਸੁਸਾਇਟੀ, ਡਿਸਟ੍ਰਿਕਟ ਪੰਜਾਬ, ਡੇਰਾ ਸੰਤ ਪ੍ਰੀਤਮ ਦਾਸ ਬਾਬੇ ਜੋੜੇ ਸਥਾਨ ਤੋਂ ਉਹਨਾਂ ਨੇ ਪਹੁੰਚਣਾ ਸੀ। ਕੁਛ ਰੁਝੇਵੇਂ ਹੋਣ ਕਰਕੇ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਨਹੀਂ ਪਹੁੰਚ ਪਾਏ, ਤਾਂ ਬਾਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਆਸ਼ੀਰਵਾਦ ਦੇ ਨਾਲ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਪਹੁੰਚੇ ਹਾਂ। ਔਰ ਜਿੱਥੇ ਸਾਰੀ ਸੰਗਤ ਨੂੰ ਅਸੀਂ ਸੰਤ ਬਾਬਾ ਖੁਸ਼ੀ ਰਾਮ ਜੀ ਮਹਾਰਾਜ ਬਰਸੀ ਸਮਾਗਮ ਦੀ ਵਧਾਈ ਦਿੰਦੇ ਹਾਂ, ਕਿਉਂਕਿ ਵਧਾਈ ਮਹਾਂਪੁਰਸ਼ਾਂ ਦੇ ਸਮਾਗਮਾਂ ਦੀ ਹੁੰਦੀ ਹੈ, ਜਿਨ੍ਹਾਂ ਨੇ ਆਪਣਾ ਜ਼ਿੰਦਗੀ ਦਾ ਬਹੁਤ ਵੱਡਾ ਜਿਹੜਾ ਸਫ਼ਰ ਤੈਅ ਕਰਕੇ ਸੰਸਾਰਿਕ ਜੀਵਾਂ ਨੂੰ ਇੱਕ ਚੰਗੇ ਰਸਤੇ ਤੇ ਚਲਾਇਆ ਹੋਵੇ, ਤਾਂ ਆਪਣਾ ਜੀਵਨ ਸਫਲਾ ਕਰਕੇ ਗੁਰੂ ਚਰਨਾਂ ਦੇ, ਮਹਾਂਪੁਰਸ਼ਾਂ ਦੇ ਉਸ ਸਤ ਗੁਰੂ ਦੇ ਚਰਨਾਂ 'ਚ ਜਾ ਕੇ ਆਸ਼ੀਰਵਾਦ ਦਿੰਦੇ ਹਨ। ਉਹਨਾਂ ਦੇ ਬਰਸੀ ਸਮਾਗਮ ਦੀਆਂ ਅਸੀਂ ਇਸ ਕਰਕੇ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਇੱਕ ਮਾਰਗਦਰਸ਼ਕ ਬਣ ਕੇ ਸੰਸਾਰ ਨੂੰ, ਸੰਸਾਰ ਦੇ ਭੁੱਲੇ ਭਟਕੇ ਲੋਕਾਂ ਨੂੰ, ਸੰਗਤਾਂ ਨੂੰ ਚੰਗੇ ਰਸਤੇ ਤੇ, ਚੰਗੇ ਮਾਰਗ ਤੇ ਪਾਇਆ ਹੋਵੇ, ਤਾਂ ਅਸੀਂ ਬਾਬਾ ਜੀ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ। ਬਹੁਤ ਖੁਸ਼ੀ ਹੁੰਦੀ ਹੈ ਮਹਾਂਪੁਰਸ਼ਾਂ ਦੇ, ਬਹੁਤ ਹੀ ਵਿਦਵਾਨ ਹਨ ਮਹਾਂਪੁਰਸ਼। ਡੇਰਾ ਸਾਈਂ ਗੁਲਾਬ ਸ਼ਾਹ ਜੀ ਮਹਾਰਾਜ ਤੋਂ ਵਰਸਾਏ ਹੋਏ ਮਹਾਂਪੁਰਸ਼ਾਂ ਦਾ ਇਹ ਡੇਰਾ ਹੈ। ਇਹ ਬਾਬਾ ਜੀ ਉਸ ਡੇਰੇ ਦੇ ਬਹੁਤ ਕਹਿ ਲਓ ਕਿ ਆਪਣੀ ਜ਼ਿੰਦਗੀ ਦਾ ਸਫ਼ਰ ਇਹਨਾਂ ਨੇ ਉਸ ਪਰਮਾਤਮਾ, ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜ ਕੇ ਬਹੁਤ ਵਧੀਆ ਬਸਰ ਕਰ ਰਹੇ ਹਨ। ਔਰ ਜਦੋਂ ਤੁਸੀਂ ਸਤਸੰਗ ਸੁਣੋਗੇ, ਮਹਾਰਾਜ ਚਰਨਾਂ 'ਚ ਬੈਠ ਕੇ ਉਹਨਾਂ ਦੀਆਂ ਸਤਸੰਗ ਦੇ ਨਾਲ ਜੁੜੋਗੇ, ਤਾਂ ਪਤਾ ਚੱਲਦਾ ਕਿ ਮਹਾਂਪੁਰਸ਼ ਵਾਕਈ ਉਹ ਰੂਹ ਹੈ, ਰੰਗੀ ਹੋਈ ਗੁਰੂ ਦੇ ਵਿੱਚ ਰੂਹ ਹੈ, ਜਿਹੜੀ ਇੱਕ ਸਾਨੂੰ ਚੰਗਾ ਮਾਰਗਦਰਸ਼ਨ ਦਿੰਦੀ ਹੈ। ਤਾਂ ਅਸੀਂ ਦੁਬਾਰਾ ਕੋਟੀ ਕੋਟੀ ਮਹਾਂਪੁਰਸ਼ਾਂ ਨੂੰ ਪ੍ਰਣਾਮ ਕਰਦੇ ਹਾਂ ਔਰ ਸੰਤ ਬਾਬਾ ਮਹਾਰਾਜ ਖੁਸ਼ੀ ਰਾਮ ਜੀ ਮਹਾਰਾਜ ਬਰਸੀ ਸਮਾਗਮ ਤੇ ਸਾਰੇ ਉਹਨਾਂ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਔਰ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਉੱਥੇ ਹੀ jan punjabi news ਦੇ ਡਾਇਰੈਕਟਰ ਅਮਰਜੀਤ ਨੂੰ ਵੀ ਵਧਾਈ, ਜਿਹੜੇ ਲਾਈਵ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ, ਕਿਉਂਕਿ ਮਹਾਂਪੁਰਸ਼ਾਂ ਦੇ ਪ੍ਰੋਗਰਾਮਾਂ ਨੂੰ ਲਾਈਵ ਕਰਕੇ ਸੰਗਤਾਂ ਨੂੰ, ਦੇਸ਼ ਦੀਆਂ ਸੰਗਤਾਂ ਨੂੰ ਜੋੜਨਾ ਕਰਦੇ ਹਨ। ਜੈ ਗੁਰਦੇਵ, ਧੰਨ ਗੁਰਦੇਵ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.